ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਨਿੰਬੂ ਦਾ ਖੱਟਾ ਮਿੱਠਾ ਅਚਾਰ। ਇਹ ਨਿੰਬੂ ਸਾਡੇ ਘਰ ਦੇ ਆ, ਮੇਰੀ ਸਿਸਟਰ ਆਈ ਸੀ ਤੇ ਉਹ ਮੈਨੂੰ ਦੇ ਗਏ ਸੀਗੇ। ਉਹਨਾਂ ਦੇ ਛੋਟਾ ਜਿਹਾ ਬੂਟਾ ਤੇ ਕਾਫੀ ਨਿੰਬੂ ਲੱਗਦੇ ਆ। ਜਿਨ੍ਹਾਂ ਦੇ ਘਰ ਲੱਗੇ ਹੋਏ ਨੇ ਨਿੰਬੂ, ਉਹ ਵੀ ਸਰਦੀਆਂ ਵਿੱਚ ਅਚਾਰ ਪਾ ਕੇ ਇਦਾਂ ਜਮ੍ਹਾਂ ਕਰ ਲੈਣਾ ਚਾਹੀਦਾ ਉਹਨਾਂ ਨੂੰ ਵੀ। ਤੇ ਜਿਹੜੇ ਅੱਜ ਕੱਲ੍ਹ ਨਿੰਬੂ ਲੱਗਦੇ ਆ, ਉਹਨਾਂ ਦਾ ਜਿਹੜਾ ਛਿਲਕਾ ਬਹੁਤ ਜ਼ਿਆਦਾ ਪਤਲਾ ਹੁੰਦਾ ਔਰ ਸੌਫਟ ਵੀ ਬਹੁਤ ਜ਼ਿਆਦਾ ਹੁੰਦੇ ਆ ਇਹ ਨਿੰਬੂ। ਇਹਨਾਂ ਵਿੱਚ ਰਸ ਵੀ ਬਹੁਤ ਜ਼ਿਆਦਾ ਹੁੰਦਾ। ਇਹ ਜਿਹੜਾ ਅਚਾਰ ਆ, ਇਹਨਾਂ ਦਾ ਅਚਾਰ ਬਹੁਤ ਛੇਤੀ ਗਲਦਾ, ਬਹੁਤ ਛੇਤੀ ਤਿਆਰ ਹੋ ਜਾਂਦਾ। ਹਫ਼ਤੇ ਕੁ ਦੇ ਵਿੱਚ ਇਹ ਅਚਾਰ ਤਿਆਰ ਹੋ ਜਾਂਦਾ ਬਣ ਕੇ। ਤੇ ਤੁਸੀਂ ਵੀ ਜਿੱਦਾਂ ਹੁਣ ਦੁਕਾਨਾਂ ਤੇ ਅੱਜ ਕੱਲ੍ਹ ਇਹਦੇ ਨਾਲ ਦੇ ਨਿੰਬੂ ਆ ਰਹੇ ਨੇ, ਤੇ ਲੈ ਕੇ ਆਪਣਾ ਸਰਦੀ ਦੇ ਵਿੱਚ ਅਚਾਰ ਪਾ ਕੇ ਰੱਖ ਸਕਦੇ ਹੋ ਤੇ ਜਦੋਂ ਦਿਲ ਕੀਤਾ ਆਪਣਾ ਖਾ ਲਿਆ। ਤੇ ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਧੋ ਲਿਆ ਸੀਗਾ। ਇਹ ਕਿਲੋ ਨਿੰਬੂ ਨੇ, 1 ਕਿਲੋ। ਇਹਨਾਂ ਨੂੰ ਚੰਗੀ ਤਰ੍ਹਾਂ ਧੋ ਲਿਆ ਸੀ। ਧੋ ਕੇ ਮੈਂ ਐਦਾਂ ਦੇ ਕੱਪੜੇ ਨਾਲ ਚੰਗੀ ਤਰ੍ਹਾਂ ਇਹਨਾਂ ਨੂੰ ਸਾਫ਼ ਕਰ ਲਿਆ, ਕਿਉਂ ਮੀਂਹ ਨਹੀਂ ਪੈ ਰਹੇ, ਦਰਖਤਾਂ ਤੇ ਡਸਟ ਬਹੁਤ ਆ, ਤੇ ਚੰਗੀ ਤਰ੍ਹਾਂ ਇਹਨਾਂ ਨੂੰ ਸਮਾਰ ਕੇ ਧੋ ਕੇ ਸਾਫ਼ ਕਰ ਲਿਓ ਤੇ ਨਾਲੇ ਤਾਂ ਸੁੱਕ ਜਾਂਦੇ ਆ ਕੱਪੜੇ ਨਾਲ ਪੂੰਝੇ ਹੋਏ ਤੇ ਨਾਲੇ ਸਾਫ਼ ਹੋ ਜਾਂਦੇ ਆ। ਤੇ ਇਹ ਹੁਣ ਆਪਾਂ ਅਚਾਰ ਬਣਾਉਂਦੇ ਆ। ਤੇ ਅਚਾਰ ਹੁਣ ਆਪਾਂ ਇਹਦੇ ਪੀਸ ਕਰਕੇ ਮੈਂ ਤੁਹਾਨੂੰ ਦਿਖਾਉਂਦੀ ਆ। ਆਹ ਦੇਖੋ, ਮੈਂ ਇਹਦੇ ਦੋ ਦੋ ਪੀਸ ਕਰੂੰਗੀ ਕਿਉਂਕਿ ਇਹ ਜ਼ਿਆਦਾ ਵੱਡਾ ਨਿੰਬੂ ਨਹੀਂ ਗਾ ਹੈਗਾ। ਇੱਦਾਂ ਦੋ ਦੋ ਕਰੂੰਗੀ। ਦੋ ਦੋ ਕਰਕੇ ਮੈਂ ਸਾਰੇ ਇਹਨਾਂ ਦੇ ਵਿੱਚੋਂ ਬੀਜ ਕੱਢ ਲੂੰਗੀ। ਤੇ ਜੇ ਆਪਾਂ ਚਾਰ ਪੀਸ ਕਰਦੇ ਆ ਛੋਟੇ ਨਿੰਬੂਆਂ ਦੇ, ਉਹ ਜਦੋਂ ਆਪਾਂ ਚੀਨੀ ਪਾਉਂਦੇ ਆ ਨਾ, ਉਹ ਸਾਰਾ ਵਿੱਚ ਹੀ ਉਹ ਘੁਲ ਜਾਂਦਾ। ਤੇ ਇਸ ਕਰਕੇ ਥੋੜ੍ਹਾ ਜਿਹਾ ਦਿਸਦਾ ਚਾਹੀਦਾ ਵੀ ਨਿੰਬੂ ਦਾ ਅਚਾਰ ਆ। ਮੈਂ ਇਹਦੇ ਦੋ ਦੋ ਪੀਸ ਹੀ ਕਰੂੰਗੀ ਤੇ ਜ਼ਿਆਦਾ ਵੱਡਾ ਨਿੰਬੂ ਨਹੀਂ, ਛੋਟੇ ਛੋਟੇ ਨਿੰਬੂ ਨੇ। ਆਹ ਦੇਖੋ, ਇਹਨਾਂ ਦਾ ਕੋਈ ਇੱਧਰਲੀ ਸਾਈਡ ਤੋਂ ਲਾਹੁਣ ਦਾ ਲੋੜ ਨਹੀਂ ਗੀ। ਜਿਹੜੇ ਮੋਟੇ ਛਿਲਕੇ ਵਾਲੇ ਹੁੰਦੇ ਆ, ਉਹਨਾਂ ਨੂੰ ਆਪਾਂ ਲੋੜ ਪੈਂਦੀ ਆ। ਇਹਨਾਂ ਦੇ ਹੈ ਨਹੀਂ ਇੰਨਾ ਪਿੱਛੇ। ਤੇ ਇਹ ਬੜੇ ਸੋਹਣੇ ਸਾਫ਼ ਨੇ, ਕਿਸੇ ਪਾਸੇ ਕੱਟਣੇ ਵੱਢਣੇ ਨਹੀਂ ਪੈ ਰਹੇ। ਤੇ ਆਹ ਦੇਖੋ, ਮੈਂ ਸਾਰੇ ਨਿੰਬੂ ਕੱਟ ਕੇ, ਇਹਨਾਂ ਦੇ ਬੀਜ ਕੱਢ ਕੇ ਫਿਰ ਤੁਹਾਨੂੰ ਦਿਖਾਉਂਦੀ ਹਾਂ। ਲਓ ਜੀ, ਮੈਂ ਸਾਰੇ ਨਿੰਬੂ ਕੱਟ ਲਏ ਤੇ ਇਹਨਾਂ ਦੇ ਬੀਜ ਬਾਹਰ ਕੱਢ ਦਿੱਤੇ। ਜੇ ਬੀਜ ਆਪਾਂ ਵਿੱਚ ਰੱਖ ਦਈਏ ਤਾਂ ਇਹ ਨਾ ਖਰਾਬ ਹੋਣ ਦਾ ਡਰ ਆ ਜਾਂ ਕੌੜਾ ਅਚਾਰ ਬਣ ਜਾਂਦਾ। ਬੀਜ ਅੱਜ ਕੱਲ੍ਹ ਦੇ ਨਿੰਬੂਆਂ ਵਿੱਚ ਬੀਜ ਬਹੁਤ ਜ਼ਿਆਦਾ ਹੁੰਦੇ। ਦੇਖ ਲਓ, ਕਿੰਨੂ ਨਿੰਬੂਆਂ ਦੇ ਵਿੱਚੋਂ ਇੰਨੇ ਬੀਜ ਨਿਕਲੇ ਆ। ਤੁਸੀਂ ਬੀਜ ਸਾਰੇ ਕੱਢ ਕੇ ਅਚਾਰ ਬਣਾਇਓ। ਤੇ ਮੈਂ ਚਾਹੇ ਇਹਨਾਂ ਦਾ ਚਾਰ, ਜਿਹੜੇ ਵੱਡੇ ਸੀ ਉਹਨਾਂ ਦੇ ਚਾਰ ਪੀਸ ਕਰ ਲਏ ਆ, ਜਿਹੜੇ ਛੋਟੇ ਸੀ ਉਹਨਾਂ ਦੇ ਦੋ ਹੀ ਰਹਿਣ ਦਿੱਤੇ। ਵਿੱਚ ਵਿੱਚ ਨਿੰਬੂ ਥੋੜ੍ਹੇ ਵੱਡੇ ਸੀ, ਉਹਨਾਂ ਦੇ ਮੈਂ ਚਾਰ ਕੀਤੇ, ਨਹੀਂ ਤਾਂ ਮੈਂ ਨਾ ਦੋ ਦੋ ਹੀ ਪੀਸ ਹੁਣ ਰੱਖੇ ਆ। ਤੁਸੀਂ ਆਪਣੇ ਹਿਸਾਬ ਨਾਲ ਨਿੰਬੂ ਜਦੋਂ ਤੁਸੀਂ ਲਓਗੇ, ਉਹਦੇ ਹਿਸਾਬ ਨਾਲ ਤੁਸੀਂ ਪੀਸ ਕਰ ਸਕਦੇ ਹੋ, ਨਾ ਜ਼ਿਆਦਾ ਵੱਡੇ ਹੋਣ, ਨਾ ਛੋਟੇ ਹੋਣ, ਤੇ ਬੀਜ ਸਾਰੇ ਕੱਢ ਲਿਓ। ਤੇ ਹੁਣ ਆਪਾਂ ਨੇ ਇਹ ਅਚਾਰ ਬਣਾਉਣਾ ਖੱਟਾ ਮਿੱਠਾ, ਹੈ ਨਾ। ਖੱਟਾ ਮਿੱਠਾ ਬਣਾਉਣ ਦੇ ਲਈ ਆਪਾਂ ਨੂੰ ਜੇ ਤਾਂ ਆਪਾਂ ਚੀਨੀ ਪਾਉਣੀ ਹੈ, ਇਸ ਕਰਕੇ ਆਪਾਂ ਨਮਕ ਘੱਟ ਪਾਵਾਂਗੇ। ਜੇ ਆਪਾਂ ਖੱਟਾ ਪਾਉਂਦੇ ਤਾਂ ਨਮਕ ਇਹਦੇ ਵਿੱਚ ਜ਼ਿਆਦਾ ਪੈਂਦਾ। ਇਸ ਕਰਕੇ ਹੁਣ ਆਪਾਂ ਇਹ ਬਣਾਉਣਾ ਖੱਟਾ ਮਿੱਠਾ ਤੇ ਇਹਦੇ ਵਿੱਚ ਆਪਾਂ ਨਮਕ ਪਾਉਂਦੇ ਹਾਂ। ਤੁਹਾਨੂੰ ਦੱਸਦੀ ਹਾਂ ਮੈਂ, ਇਹ ਚਮਚ ਲਿਆ ਮੈਂ, ਕਿਲੋ ਆਪਣੇ ਨਿੰਬੂ ਨੇ, ਇਹ ਚਮਚ ਲਿਆ ਵੱਡਾ ਚਮਚ, ਤੇ ਇਹ ਮੈਂ 4 ਚਮਚ ਐਦਾਂ ਭਰ ਕੇ ਨਮਕ ਦੇ ਪਾ ਦੇਣੇ ਇਹਦੇ ਵਿੱਚ। ਹਾਂ ਦੇਖੋ, ਆਹ ਲਓ।
ਆ ਲਓ, ਇੱਕ ਹੋਰ 4 ਚਮਚ ਹੋ ਗਏ ਨਾ ਆਪਣੇ। ਇਹ ਤਕਰੀਬਨ ਲਾ ਲਓ 100-150 ਗ੍ਰਾਮ ਨਮਕ ਹੋਏਗਾ, ਜ਼ਿਆਦਾ ਨਹੀਂ ਗਾ, ਹੈ ਨਾ। ਤੇ ਇਹਨਾਂ ਨੂੰ ਇਸ ਤਰ੍ਹਾਂ ਹੀ ਨਮਕ ਦੇ ਵਿੱਚ ਇੱਕ ਹਫ਼ਤਾ ਆਪਾਂ ਨੇ ਧੁੱਪੇ ਰੱਖਣਾ, ਇੱਦਾਂ ਹੀ ਹਿਲਾ ਲੈਣਾ। ਇਸ ਤੋਂ ਬਾਅਦ ਇਹਨਾਂ ਨੂੰ ਢੱਕ ਕੇ ਆਪਾਂ ਧੁੱਪ ਵਿੱਚ ਰੱਖਣਾ ਤੇ ਰੋਜ਼ ਇਹਨਾਂ ਨੂੰ ਹਿਲਾਉਂਦੇ ਰਹਿਣਾ। ਸਵੇਰੇ ਧੁੱਪੇ ਰੱਖ ਦੇਣਾ, ਸ਼ਾਮੀਂ ਚੱਕ ਲੈਣਾ, ਕਿਉਂਕਿ ਇਹ ਧੁੱਪੇ ਵਿੱਚ ਰੱਖਣ ਨਾਲ ਨਮਕ ਪਾ ਕੇ ਬਹੁਤ ਛੇਤੀ ਗਲ ਜਾਂਦਾ। ਜੇ ਆਪਾਂ ਨਾਲ ਦੀ ਨਾਲ ਹੁਣ ਮਸਾਲੇ ਪਾ ਦਾਂਗੇ ਤੇ ਚੀਨੀ ਪਾ ਦਾਂਗੇ, ਫਿਰ ਇਹਨੇ ਗਲਣਾ ਨਹੀਂ ਗਾ ਛੇਤੀ। ਇਸ ਕਰਕੇ ਕੱਲੇ ਨਮਕ ਦੇ ਵਿੱਚ ਬਹੁਤ ਹੀ ਛੇਤੀ ਅਚਾਰ ਗਲ ਜਾਂਦਾ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਮਸਾਲੇ ਪਾਵਾਂਗੇ। ਇਹਨੂੰ ਉੱਪਰੋਂ ਤੁਸੀਂ ਚੰਗੀ ਤਰ੍ਹਾਂ ਕਿਸੇ ਕੱਪੜੇ ਨਾਲ ਜਾਂ ਕਿਸੇ ਪਲੇਟ ਪਲੂਟ ਦਾ ਇਸ ਤਰ੍ਹਾਂ ਇਹਨੂੰ ਢੱਕ ਦੇਣਾ। ਢੱਕ ਕੇ ਇਹਨੂੰ 7 ਦਿਨ ਧੁੱਪੇ ਰੱਖਣਾ। ਉਸ ਤੋਂ ਬਾਅਦ ਆਪਾਂ ਦੇਖਦੇ ਹਾਂ ਕਿਸ ਤਰ੍ਹਾਂ ਦਾ ਬਣਦਾ। ਲਓ ਜੀ, ਇੱਕ ਹਫ਼ਤਾ ਹੋ ਗਿਆ ਆਪਣੇ ਨਿੰਬੂ ਦੇ ਅਚਾਰ ਨੂੰ ਧੁੱਪੇ ਰੱਖਿਆ। ਮੈਂ ਸਵੇਰੇ ਰੱਖਦੀ ਸੀ ਤੇ ਸ਼ਾਮੀਂ ਅੰਦਰ ਕਰ ਲੈਂਦੀ ਸੀ। ਤੇ ਹੁਣ ਆਪਣਾ ਅਚਾਰ ਬਿਲਕੁਲ, ਆਹ ਤੁਹਾਨੂੰ ਮੈਂ ਤੋੜ ਕੇ ਦਿਖਾਉਣੀ ਆ। ਇਹ ਗਲਿਆ ਪਿਆ, ਲਓ, ਐਦਾਂ ਗਲ ਗਿਆ ਇਹ, ਲੈ, ਜਿੱਦਾਂ ਤਿਆਰ ਹੋਇਆ ਹੁੰਦਾ ਨਾ, ਇੱਦਾਂ ਮਸਾਲੇ ਪਾਉਣੇ ਆਪਣੇ, 2-3 ਦਿਨਾਂ ਬਾਅਦ ਫਿਰ ਇਹਨੇ ਖਾਣ ਵਾਲਾ ਬਣ ਜਾਣਾ, ਹੈ ਨਾ। ਤੇ ਜੇ ਨਹੀਂ ਵੀ ਧੁੱਪ ਨਿਕਲਦੀ, ਕੋਈ ਟੈਨਸ਼ਨ ਵਾਲੀ ਗੱਲ ਨਹੀਂ, ਤੁਸੀਂ ਨਮਕ ਪਾ ਕੇ ਆਪਣੀ ਕਿਚਨ ਵਿੱਚ ਹੀ ਰੱਖ ਦਿਓ ਤੇ ਦੋ ਟਾਈਮ ਉਹਨੂੰ ਹਿਲਾ ਦਿਆ ਕਰਿਓ, ਹੈ ਨਾ। ਤੇ ਹੋਰ ਇਹ ਨਮਕ ਪਾਉਣ ਨਾਲ ਇੱਕ ਤਾਂ ਅਚਾਰ ਛੇਤੀ ਖਰਾਬ ਨਹੀਂ ਹੁੰਦਾ ਤੇ ਇੱਕ ਇਹਦੇ ਵਿੱਚ ਨਮਕ ਰਚ ਜਾਂਦਾ। ਜੇ ਆਪਾਂ ਨਾਲ ਦੀ ਨਾਲ ਪਾ ਦਿੰਦੇ ਹਾਂ, ਕੋਈ ਵੀ ਅਚਾਰ ਪਾਉਂਦੇ, ਤੁਸੀਂ ਨਮਕ ਪਾ ਕੇ ਪਹਿਲਾਂ ਰੱਖ ਦਿਓ, ਉਹ ਅਚਾਰ ਕਦੇ ਵੀ ਖਰਾਬ ਨਹੀਂ, ਉਹਦੇ ਵਿੱਚ ਪੂਰਾ ਨਮਕ ਰਚ ਜੂਗਾ ਤੇ ਉਹ ਗਲ ਵੀ ਜਾਂਦੇ ਆ ਨਮਕ ਦੇ ਨਾਲ। ਜੇ ਆਪਾਂ ਸਾਰੇ ਮਸਾਲੇ ਪਾ ਦਿੰਦੇ ਹਾਂ, ਥੋੜ੍ਹਾ ਟਾਈਮ ਲੱਗਦਾ, ਕਿਤੇ ਨਮਕ ਲੱਗ ਜਾਂਦਾ, ਕਿਤੇ ਨਹੀਂ ਲੱਗਦਾ। ਇਹਦਾ ਇਹੀ ਚੱਕਰ, ਹੋਰ ਕੋਈ ਨਹੀਂ ਗਾ। ਤੇ ਇਹ ਨਮਕ ਵਿੱਚ ਤਿਆਰ ਵੀ ਛੇਤੀ ਹੋ ਜਾਂਦਾ। ਤੇ ਇਹਨੂੰ ਤੁਸੀਂ ਬਿਲਕੁਲ ਆਹ ਆਪਣੇ ਕੱਢ ਕੇ ਬੀਜ ਵਗੈਰਾ, ਫੇਰ ਤੁਸੀਂ ਉਹ ਕਰਨਾ ਪਾਉਣਾ ਹੈ ਨਾ। ਤੇ ਮੈਂ ਹੁਣ ਇਹਦੇ ਲਈ 1 ਕਿੱਲੋ ਨਿੰਬੂ ਸੀ ਨਾ ਆਪਣੇ, ਉਹਦੇ ਲਈ ਮੈਂ 600 ਗ੍ਰਾਮ ਖੰਡ ਲਈ ਆ। ਤੇ ਇਹ 1 ਕਿੱਲੋ ਨਿੰਬੂਆਂ ਦੇ ਵਿੱਚ 1 ਕਿੱਲੋ ਹੀ ਖੰਡ ਪੈਂਦੀ ਆ। ਤੁਸੀਂ ਆਪਣੇ ਹਿਸਾਬ ਦੇ ਨਾਲ, ਟੇਸਟ ਦੇ ਹਿਸਾਬ ਨਾਲ ਘੱਟ ਪਾ ਸਕਦੇ ਹੋ, ਹੈ ਨਾ। ਤੁਸੀਂ 800 ਗ੍ਰਾਮ ਪਾ ਸਕਦੇ ਹੋ, 600 ਗ੍ਰਾਮ ਪਾ ਸਕਦੇ ਹੋ, 500 ਗ੍ਰਾਮ ਪਾ ਸਕਦੇ ਹੋ। ਉਹ ਤੁਹਾਡਾ ਵੀ ਕਿੰਨਾ ਕੁ ਮਿੱਠਾ ਤੁਸੀਂ ਖਾਣਾ ਹੈ ਨਾ। ਪੈਂਦੀ ਇਹਦੇ ਵਿੱਚ ਕਿੱਲੋ ਨਿੰਬੂਆਂ ਵਿੱਚ ਕਿੱਲੋ ਹੀ ਖੰਡ ਪੈਂਦੀ ਆ। ਅਸੀਂ ਵੀ ਥੋੜ੍ਹੀ ਘੱਟ ਲਈ ਆ, ਕਿਉਂਕਿ ਅਸੀਂ ਵੀ ਥੋੜ੍ਹੇ ਮਿੱਠੇ ਘੱਟ ਖਾਂਦੇ ਹਾਂ, ਖੱਟ ਮਿੱਠਾ ਜਿਹਾ ਖਾਂਦੇ ਹਾਂ ਅਸੀਂ, ਹੈ ਨਾ। ਤੇ ਕਿੱਲੋ ਨਿੰਬੂਆਂ ਦੇ ਵਿੱਚ ਕਿੱਲੋ ਖੰਡ ਪਾ ਕੇ ਕਾਫੀ ਮਿੱਠਾ ਮਿੱਠਾ ਅਚਾਰ ਨਿੰਬੂ ਦਾ ਸਵਾਦ ਲੱਗਦਾ, ਵੈਸੇ ਬਹੁਤ ਵਧੀਆ ਲੱਗਦਾ ਉਹ। ਤੇ ਪਾ ਲੈਂਦੇ ਆ ਤੁਸੀਂ, ਦੋਨੇ ਤਰੀਕੇ ਨਾਲ ਪਾ ਕੇ ਦੇਖਿਓ, ਘੱਟ ਚੀਨੀ ਪਾ ਕੇ ਵੀ ਦੇਖਿਓ ਤੇ ਵੱਧ ਬਰਾਬਰ ਦੀ ਪਾ ਕੇ ਦੇਖਿਓ, ਹੈ ਨਾ, ਵਧੀਆ ਬਣੂਗਾ। ਇਹਦੇ ਲਈ ਆਪਾਂ ਨੇ ਹੁਣ ਲਏ ਆ ਮਸਾਲੇ।
ਆਹ ਦੇਖੋ, ਆਪਾਂ ਨੇ ਇਹ ਮਸਾਲੇ ਲਏ ਆ ਤੇ ਅਜਵਾਇਣ, ਕਾਲੀ ਮਿਰਚ, ਦੇਗੀ ਮਿਰਚ ਤੇ ਇਹ ਜੀਰਾ ਲਿਆ। ਇਹ ਆਪਾਂ ਨੇ ਥੋੜ੍ਹੀ ਹਿੰਗ ਲਈ ਹੈ, ਇੱਕ ਚਮਚਾ ਹਿੰਗ ਵੀ ਪਾਵਾਂਗੇ ਆਪਾਂ, ਹੈ ਨਾ। ਮੈਂ ਜ਼ਿਆਦਾ ਮਸਾਲੇ ਨਹੀਂ ਪਾ ਰਹੀ, ਮੈਂ ਇਹੋ 'ਚ ਪੰਜ ਮਸਾਲੇ ਪਾਊਂ, ਛੇਵਾਂ ਨੂਣ ਆਪਣਾ ਪਾਇਆ ਹੋਇਆ, ਹੈ ਨਾ। ਤੇ ਇਸ ਤੋਂ ਜੇ ਇਹ ਪਾਉਣ ਨੂੰ ਤੁਸੀਂ ਜੋ ਮਰਜ਼ੀ ਪਾਈ ਚੱਲੋ, ਇਹਦੇ ਵਿੱਚ ਲੋਕ ਬਹੁਤ ਕੁਛ ਪਾ ਲੈਂਦੇ ਆ, ਪਰ ਮੈਂ ਇਹੀ ਚਾਰ ਪੰਜ ਛੇ ਚੀਜ਼ਾਂ ਪਾਉਂਗੀ ਤੇ ਇਸ ਤੋਂ ਇਲਾਵਾ ਨਹੀਂ ਪਾਉਂਗੀ ਹੋਰ ਕੁਛ, ਹੈ ਨਾ। ਤੇ ਇਹ ਆਪਾਂ ਹੁਣ ਮਸਾਲੇ ਪਾ ਕੇ ਤਿਆਰ ਕਰਾਂਗੇ। ਤੇ ਜਿਹੜਾ ਵੀ ਤੁਸੀਂ ਵਰਤਮਾਨ ਲੈਣਾ, ਉਹਨੂੰ ਧੁੱਪ ਲਵਾ ਕੇ ਚੰਗੀ ਤਰ੍ਹਾਂ, ਕੱਚ ਦਾ ਲੈ ਲਓ ਤਾਂ ਬਹੁਤ ਵਧੀਆ, ਨਹੀਂ ਜਿਹੜਾ ਤੁਹਾਡੇ ਕੋਲ ਹੈਗਾ ਉਹ ਲੈ ਲਿਓ, ਹੈ ਨਾ। ਕੱਚ ਦਾ ਲੈ ਲਓ ਜ਼ਿਆਦਾ ਵਧੀਆ, ਹੈ ਨਾ। ਕੱਚ ਦੇ 'ਚ ਨਾ ਤਾਂ ਸੋਹਣਾ ਵੀ ਲੱਗਦਾ ਤੇ ਉਹ ਵੀ ਖਰਾਬ ਨਹੀਂ ਹੁੰਦਾ ਅਚਾਰ, ਹੈ ਨਾ। ਤੇ ਕਈ ਵਾਰ ਨਹੀਂ ਵੀ ਹੁੰਦਾ ਆਪਣੇ ਕੋਲ ਕੱਚ ਦਾ, ਤਾਂ ਆਪਾਂ ਪਲਾਸਟਿਕ ਦੇ ਡੱਬੇ 'ਚ ਵੀ ਪਾ ਸਕਦੇ ਹਾਂ। ਇਹ ਖਰਾਬ ਹੋਣ ਦੇ ਤਾਂ ਇਹਨੂੰ ਬਿਲਕੁਲ ਹੀ ਨਹੀਂ ਹੈਗਾ ਵੀ ਖਰਾਬ ਹੋ ਜਾਊ ਤੁਹਾਡਾ ਅਚਾਰ। ਇਹਨੂੰ ਚਾਹੇ 2 ਸਾਲ, 3 ਸਾਲ, ਜਿੰਨਾ ਚਿਰ ਮਰਜ਼ੀ ਰੱਖ ਲਓ, ਇਹ ਖਰਾਬ ਨਹੀਂ ਹੋਊਗਾ। ਨਿੰਬੂ ਤੁਸੀਂ ਇਹ ਪਤਲੇ ਛਿਲਕੇ ਵਾਲੇ ਲੈ ਲਿਓ ਬਸ। ਆਹ ਦੇਖੋ, ਹੁਣ ਆਪਾਂ ਮਸਾਲੇ ਪਾਉਣੇ ਆ। ਆਹ ਲਓ ਜੀ, ਆਪਾਂ ਨੇ ਇੱਕ ਚਮਚ ਦੇਗੀ ਮਿਰਚ ਦਾ ਲੈ ਰਹੇ ਹਾਂ, ਵੱਡਾ ਚਮਚਾ ਮੈਂ ਇੱਕੋ ਲਊਂਗੀ, ਹੈ ਨਾ। ਤੇ ਇਹਦੇ ਨਾਲ ਕਲਰ ਬਹੁਤ ਵਧੀਆ ਬਣ ਜਾਂਦਾ। ਤੇ ਇੱਕ ਚਮਚ ਆਪਾਂ ਕਾਲੀ ਮਿਰਚ ਦਾ, ਆਹ ਦੇਖੋ ਇੰਨਾ ਕੁ। ਤੇ ਇੱਕ ਹੀ ਚਮਚ ਆਪਾਂ ਅਜਵਾਇਣ ਦਾ। ਅਜਵਾਇਣ ਇਹਦੇ ਵਿੱਚ ਬਹੁਤ ਵਧੀਆ ਲੱਗਦੀ ਆ। ਚੰਗੀ ਥੋੜ੍ਹੀ ਉੱਪਰ ਵੀ ਪਾਉਣੀ ਆ, ਪਾ ਲਿਓ, ਅਜਵਾਇਣ ਵਧੀਆ ਸਗੋਂ। ਤੇ ਇੱਕ ਚਮਚ ਆਪਾਂ ਪਾ ਰਹੇ ਹਾਂ ਜੀਰੇ ਦਾ, ਆਹ ਲਓ ਇੰਨਾ ਕੁ। ਇਹ ਸਾਰੇ ਮਸਾਲੇ ਪੇਟ ਨਾਲ ਰਿਲੇਟਡ ਨੇ। ਖਾਓ, ਨਿੰਬੂ ਦਾ ਅਚਾਰ ਵੈਸੇ ਵੀ ਵਧੀਆ ਹੁੰਦਾ ਖਾਣ ਵਾਸਤੇ, ਹੈ ਨਾ। ਤੇ ਇਹ ਪੇਟ ਨੂੰ ਵੀ ਵਧੀਆ, ਰੋਟੀ ਖਾ ਕੇ ਆਪਾਂ ਜ਼ਰੂਰ ਇੱਕ ਨਿੰਬੂ ਦਾ ਅਚਾਰ ਜ਼ਰੂਰ ਲੈ ਲੈਣਾ ਚਾਹੀਦਾ ਹੈ। ਆਹ ਲਓ, ਮੈਂ ਛੋਟਾ ਚਮਚ ਆਪਣਾ ਹਿੰਗ ਦਾ ਪਾ ਰਹੀ ਹਾਂ, ਇੰਨਾ ਕੁ ਦੇਖ ਲਓ, ਹੈ ਨਾ। ਇਹ ਆਪਣੇ ਮਸਾਲੇ ਸੀ। ਦੇਗੀ ਮਿਰਚ ਤਾਂ ਪਤਾ ਹੀ ਹੈ, ਦੇਗੀ ਮਿਰਚ ਕਲਰ, ਜਿਹੜੀ ਕਲਰ ਕਰ ਦਿੰਦੀ ਆ ਉਹ ਆ ਇਹ, ਲਾਲ ਮਿਰਚ ਨਹੀਂ ਹੈਗੀ। ਤੇ ਹੁਣ ਆਪਾਂ ਪਾਉਣੇ ਚੀਨੀ। ਆਹ ਲਓ ਜੀ, ਮੈਂ ਹੁਣ ਚੀਨੀ ਪਾ ਦਿੰਦੀ ਹਾਂ, ਫਿਰ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਰਲਾ ਦਿੰਦੇ ਹਾਂ। ਲਓ, ਦੇਖੋ। 2-3 ਦਿਨਾਂ ਬਾਅਦ ਮੈਂ ਤੁਹਾਨੂੰ ਦਿਖਾਉਂਗੀ। ਇਹ ਜਿਹੜੀ ਚੀਨੀ ਹੈ ਨਾ, ਇਹਦੀ ਚਾਹਣੀ ਜਿਹੀ ਇਸ ਤਰ੍ਹਾਂ ਬਣ ਜਾਂਦੀ ਆ, ਬੜਾ ਹੀ ਰਸ ਜਿਹਾ ਬਣ ਜਾਂਦਾ ਇਹਦੇ ਵਿੱਚ, ਬੜਾ ਸੋਹਣਾ। ਇਹਨੂੰ ਚੰਗੀ ਤਰ੍ਹਾਂ ਤੁਸੀਂ ਹੱਥ ਨਾਲ ਰਲਾਉਣਾ, ਹੱਥ ਨਾਲ ਰਲਾ ਲਓ ਚੰਗੀ ਤਰ੍ਹਾਂ, ਹੱਥ ਧੋ ਕੇ ਸੁਕਾ ਕੇ ਤੁਸੀਂ ਹੱਥ ਨਾਲ ਵੀ ਰਲਾ ਸਕਦੇ ਹੋ। ਚਮਚ ਨਾਲ ਰਲਾਉਣਾ, ਚਮਚ ਨਾਲ, ਕਿਉਂਕਿ ਆਪਣਾ ਨਮਕ ਤਾਂ ਵਿੱਚ ਰਲਿਆ ਹੀ ਹੋਇਆ। ਜੇ ਆਪਣਾ ਨਮਕ ਨਾ ਪਹਿਲਾਂ ਪਾਇਆ ਹੁੰਦਾ, ਫਿਰ ਆਪਾਂ ਨੂੰ ਹੁੰਦਾ ਵੀ ਚੰਗੀ ਤਰ੍ਹਾਂ ਨਮਕ ਲੱਗ ਜਾਵੇ, ਫਿਰ ਆਪਾਂ ਹੱਥ ਨਾਲ ਰਲਾ ਕਰ ਸਕਦੇ। ਬਸ ਹੱਥ ਧੋ ਕੇ ਕਰ ਲਓ ਸੁਕਾ ਕੇ, ਗਿੱਲਾ ਨਹੀਂ, ਚਮਚ ਵੀ ਨਹੀਂ ਗਿੱਲਾ ਪਾਉਣਾ, ਹੱਥ ਵੀ ਨਹੀਂ ਗਿੱਲਾ ਪਾਉਣਾ ਇਹਦੇ ਵਿੱਚ। ਜਿਹੜਾ ਆਪਣਾ ਡੱਬੇ 'ਚ ਪਾਉਣਾ, ਇਹ ਵੀ ਸੁਕਾਇਆ ਹੋਇਆ ਹੋਣਾ ਚਾਹੀਦਾ।
ਬਹੁਤ ਹੀ ਵਧੀਆ। ਤੇ ਤੁਸੀਂ 2 ਦਿਨਾਂ ਬਾਅਦ ਤੁਹਾਨੂੰ ਮੈਂ ਫੇਰ ਦਿਖਾਉਂਗੀ, ਇਸ ਦਾ ਕਲਰ ਦੇਖਿਓ ਫਿਰ ਕਿੰਨਾ ਸੋਹਣਾ ਬਣਿਆ ਹੋਇਆ ਹੋਊਗਾ। ਆਹ ਲਓ ਜੀ, ਹੋ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ। ਜ਼ਰੂਰ ਬਣਾ ਕੇ ਦੇਖਿਓ। ਵੈਦ ਲੋਕ ਤਾਂ ਦੱਸਦੇ ਆ ਅਚਾਰ ਖਾਣ ਵਾਸਤੇ, ਪਰ ਨਿੰਬੂ ਦਾ ਅਚਾਰ ਤਾਂ ਤੁਸੀਂ ਰੋਟੀ ਦੇ ਨਾਲ ਇੱਕ ਚਮਚਾ ਲੈ ਲਓ, ਇੱਕ ਪੀਸ ਲੈ ਲਓ ਇਹਦਾ, ਤੇ ਰੋਟੀ ਹਾਜ਼ਮ ਆ ਜਾਂਦੀ ਹੈ, ਕਿਉਂਕਿ ਸਾਰੇ ਜੀਰਾ, ਅਜਵਾਇਣ, ਕਾਲੀ ਮਿਰਚ ਪੇਟ ਨੂੰ ਵਧੀਆ ਹੀ ਕਰਦੀਆਂ ਨੇ, ਹੈ ਨਾ। ਗੈਸ ਬਣਦੀ ਹੈ, ਠੀਕ ਹੋ ਜਾਂਦੀ ਹੈ। ਸਰਦੀਆਂ ਵਿੱਚ ਥੋੜ੍ਹੇ ਜਿਹਾ ਅਚਾਰ ਵੱਧ ਬਣਦੇ ਆ, ਬਣਾ ਕੇ ਰੱਖ ਲਏ, ਸਾਲ ਭਰ ਇਹਨੂੰ ਖਾਈ ਗਏ। ਇਹ ਜਿੰਨਾ ਜਿੰਨਾ ਪੁਰਾਣਾ ਹੋਈ ਜਾਊਗਾ, ਓਨਾ ਇਹਦੇ ਰੰਗ ਕਾਲਾ ਕਾਲਾ ਹੋ ਜਾਊਗਾ, ਓਨਾ ਹੀ ਟੇਸਟ ਵੱਧ ਹੋਊਗਾ ਇਹਦਾ। ਆਹ ਲਓ ਜੀ। ਲਓ ਜੀ, ਪੂਰਾ ਬਰਤਮਾਨ ਆਪਣਾ ਭਰ ਗਿਆ। ਆਹ ਦੇਖੋ, ਤੇ ਜਿੱਦਾਂ ਆਪਾਂ ਨਾਪ ਕੇ ਕੀਤਾ ਹੁੰਦਾ, ਤੇ ਬਸ ਸਾਫ਼ ਕਰਕੇ ਤੇ ਇਹਨੂੰ ਹੁਣ ਬੰਦ ਕਰ ਦੇਣਾ ਆਪਾਂ ਨੇ, ਹੈ ਨਾ। ਆਹ ਦੇਖੋ, ਡੱਬੇ ਨੂੰ ਬੰਦ ਕਰ ਦੇਣਾ ਤੇ ਕਰਕੇ ਇਹਨੂੰ ਮੈਂ ਤੁਹਾਨੂੰ 2-3 ਦਿਨਾਂ ਬਾਅਦ ਦਿਖਾਊਂਗੀ ਕਿਸ ਤਰ੍ਹਾਂ ਬਹੁਤ ਸੋਹਣਾ ਇਹਦਾ ਰਸ ਜਿਹਾ ਬਣ ਜਾਣਾ, ਬੜਾ ਹੀ ਸੋਹਣਾ ਬਣ ਜਾਂਦਾ। ਤੁਹਾਨੂੰ ਦਿਖਾਊਂਗੀ ਫਿਰ। ਪਿਛਲੇ ਸਾਲ ਦਾ ਮੇਰੇ ਕੋਲ ਅਜੇ ਤੱਕ ਪਿਆ, ਇਹ ਖਰਾਬ ਬਿਲਕੁਲ ਨਹੀਂ ਹੁੰਦਾ। ਜ਼ਰੂਰ ਇੱਦਾਂ ਬਣਾ ਕੇ ਦੇਖਿਓ, ਹੈ ਨਾ। ਲਓ ਜੀ, ਇਹਨੂੰ 2 ਦਿਨ ਹੋ ਗਏ ਬਣਾਏ ਨੂੰ। ਦੇਖੋ ਕਿੰਨਾ ਸੋਹਣਾ ਇਹਦਾ ਕਲਰ ਹੋ ਗਿਆ, ਰਸ ਜਿਹਾ ਬਣ ਰਿਹਾ ਇਹਦੇ ਵਿੱਚ। ਤੇ ਕੁਛ ਬਣ ਗਿਆ, ਕੁਛ 2-4 ਦਿਨਾਂ 'ਚ ਹੋਰ ਬਣ ਜੂ। ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ। ਜ਼ਰੂਰ ਬਣਾ ਕੇ ਦੇਖਿਓ। ਤੇ ਮਿਲਦੇ ਹਾਂ ਫਿਰ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ।